ਹਾਂਜੀ, ਗੋਲੀਆਂ ਚੱਲੀਆਂ ਜੀ, ਗੋਲੀਆਂ ਦੋ ਚੱਲੀਆਂ, ਗੋਲੀਆਂ ਨਹੀਂ ਚੱਲੀਆਂ, ਦੋ ਗੋਲੀਆਂ ਚੱਲੀਆਂ ਨੇ ਯਾਨੀ ਕਿ। ਤੇ ਜਦ ਨੂੰ ਸਾਡੇ ਨਾਲ ਦੇ ਜਿਹੜੇ ਗੁਆਂਢੀ ਆ, ਉਹਨਾਂ ਨੇ ਕੁੰਡਾ ਖੜਕਾਇਆ ਤੇ ਮੇਰੇ ਮਿਸਿਸ ਗਏ, ਕਹਿੰਦੇ ਹਾਂਜੀ, ਕਹਿੰਦੇ ਭਾਜੀ ਕਿੱਥੇ ਆ? ਵੀ ਪਿੱਛੇ ਗੋਲੀ ਚੱਲ ਗਈ। ਰੋਟੀ ਖਾਂਦਾ ਪਿਆ ਸੀ, ਰੋਟੀ ਛੱਡ ਕੇ ਮੈਂ ਕਿਹਾ, ਜਦੋਂ ਮੈਂ ਭੱਜ ਕੇ ਗਿਆ ਤੇ ਲੇਡੀ ਨਾ ਫਰਸ਼ ਤੇ ਲੰਮੇ ਪਈ ਹੋਈ ਸੀ ਤੇ ਉਹਨਾਂ ਦੇ ਇੱਥੋਂ ਬਲੱਡ ਆ ਰਿਹਾ ਸੀ ਤੇ ਨੱਕ ਤੋਂ। ਦੋ ਕੁ ਤਿੰਨ ਮਜ਼ਦੂਰ ਸੀ, ਉਹਨਾਂ ਨੂੰ ਚੱਕ ਕੇ ਤੇ ਆਪਦੀ ਗੱਡੀ 'ਚ ਪਾ ਕੇ ਤੇ ਇੱਥੇ ਲੈ ਆਇਆ ਜਾਣੀ ਕਿ ਸਿਵਲ ਹਸਪੀਟਲ।
ਜੀ।
ਜਦੋਂ ਦੇਖੇ ਕੋਈ ਅਣਜਾਣ ਜਿਹਾ ਮੁੰਡਾ ਸੀ, ਉਹਨੇ ਇੱਕ ਫਾਇਰ ਮੇਰੇ ਤੇ ਮਾਰਿਆ, ਕਹਿੰਦੀ ਮੈਂ ਪਰੇ ਹੋ ਗਈ, ਮੇਰੇ ਨਹੀਂ ਵੱਜਿਆ। ਤੇ ਦੂਜਾ ਫਾਇਰ, ਮੰਮੀ ਕਹਿੰਦੀ ਕੌਣ ਆ ਕੌਣ, ਤੇ ਮੰਮੀ ਦੇ ਉਹਨਾਂ ਨੇ ਫਾਇਰ ਮਾਰਿਆ। ਵੀ ਨਹੀਂ ਸਕਦੇ।
ਚਲੋ ਤੁਸੀਂ ਪੜੋਸੀ ਹੋ ਤਾਂ ਕਰਕੇ ਤੁਹਾਨੂੰ ਪੁੱਛ ਰਿਹਾ ਕਿ
ਮੈਂ ਪੁੱਛਿਆ, ਮੈਂ ਉਹਨਾਂ ਨੂੰ ਇੰਨਾ ਪੁੱਛਿਆ ਸੀ ਵੀ ਤੁਸੀਂ ਕਿੱਥੋਂ ਦੇ ਹੋ ਤੁਸੀਂ? ਕਹਿੰਦੇ ਅਸੀਂ ਯੂਪੀ ਦੇ ਆ। ਮੈਂ ਕਿਹਾ ਤੁਹਾਡੀ ਕੋਈ ਲਾਗ ਡਾਟ?
ਹੂੰ ਠੀਕ
ਉਹ ਕੁਝ ਬੋਲਿਆ ਜਾਣੀ। ਹੁਣ ਮੇਰੇ ਦੋਵੇਂ ਬੱਚੇ ਬਾਹਰ ਆ, ਇੱਕ ਅਮਰੀਕਾ ਵਾ, ਇੱਕ ਇੰਗਲੈਂਡ ਆ। ਸਾਨੂੰ ਤਾਂ ਆਪ ਨੂੰ ਡਰ ਲੱਗਦਾ ਕਿ ਅਸੀਂ ਚੱਲ ਜਾਣਾ ਕੰਮਾਂ ਕਾਰਾਂ ਤੇ, ਪਿੱਛੋਂ ਵਾਈਫ ਉਸੇ ਮਹੱਲਾ, ਉਹੀ ਮਹੱਲਾ ਸਾਡਾ ਤਾਂ ਉਹੀ ਹੈ ਜੀ, ਗੈਂਗਸਟਰ ਚੱਕੀ ਫਿਰਦੇ ਆ। ਹੁਣ ਸਾਡੇ ਵਰਗਾ ਕਹਦੇ ਭਾਜੀ ਸਾਨੂੰ ਲਾਇਸੈਂਸ ਦੇ ਦਿਓ ਜੀ, ਨਹੀਂ ਦੇਣਾ। ਥਾਣਾ ਮੁੰਡੀਆ ਚੌਂਕੀ ਪੈਂਦੀ, ਜਮਾਲਪੁਰ ਥਾਣਾ ਪੈਂਦਾ ਜੀ।
ਠੀਕ ਹੈ, ਮੌਕੇ ਤੇ ਪੁਲਿਸ ਪਹੁੰਚੀ?
ਹਾਂਜੀ ਹਾਂਜੀ ਜੀ, ਪਹੁੰਚ ਗਈ ਜੀ, ਪਹੁੰਚ ਪਹੁੰਚ ਗਈ, ਪਹੁੰਚ ਗਈ ਜੀ।
ਤੇ ਕੋਈ ਉੱਥੇ ਇਲਾਕੇ 'ਚ ਜਿੱਥੇ ਇਹ ਘਟਨਾ ਵਾਪਰੀ ਹੈ, ਉੱਥੇ ਕੋਈ ਸੀਸੀਟੀਵੀ ਵਗੈਰਾ ਲੱਗੀ?
ਬਹੁਤ ਲੱਗੇ ਜੀ ਸੀ, ਪੂਰਾ ਮਹੱਲਾ ਭਰ ਗਿਆ ਭਾਜੀ।
ਮਾਹੌਲ ਕਿਹੋ ਜਿਹਾ? ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਜਿਹਨੂੰ ਜਿਹਨੂੰ ਵੀ ਪਤਾ ਲੱਗਦਾ ਆਪਣੇ ਕੰਮਾਂ ਕਾਰਾਂ ਤੋਂ, ਉਸ ਮਹੱਲੇ ਵਾਲੇ ਸਾਰੇ ਪਹੁੰਚ ਗਏ।
ਡਰ ਵੀ ਲੱਗ
ਠੀਕ ਆ ਜੀ, ਪ੍ਰਾਪਰਟੀ ਦਾ ਕੰਮ ਆਪਣਾ, ਉਹ ਕਹਿਣਗੇ ਘਰ ਹੀ ਬਹਿ ਜਾਓ, ਆਪਾਂ ਹੁਣ ਕੀ ਲੈਣਾ, ਬਹੁਤ ਕਮਾਈਆਂ ਕਰ ਲਈਆਂ, ਛੱਡੋ ਪਰ। ਰੋਜ਼ ਤਾਂ ਖਬਰਾਂ ਆਉਂਦੀਆਂ ਨੇ ਅਖਬਾਰਾਂ 'ਚ, ਉਹਨੂੰ ਉਹਦਾ ਮਰਡਰ ਕਰਤਾ ਉਹਦਾ, ਜਿਹੜੇ ਸਹੀ ਬੰਦੇ ਉਹਨਾਂ ਨੂੰ ਲਾਇਸੈਂਸ ਨਹੀਂ ਦਿੰਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ Ludhiana Live ਦੇ ਨਾਲ ਤੇ ਮਾਮੀ ਥੱਪਰ ਮੌਜੂਦ ਹਾਂ ਲੁਧਿਆਣਾ ਦੇ ਸਿਵਲ ਹਸਪੀਟਲ। ਸੋ ਸਿਵਲ ਹਸਪੀਟਲ ਦੀਆਂ ਤਸਵੀਰਾਂ ਨੇ, ਮਾਮਲਾ ਵੀ ਦੱਸ ਦਿੰਦੇ ਹਾਂ ਕਿ ਇੱਕ ਕਿਹਾ ਇਹ ਜਾ ਰਿਹਾ ਮੁੰਡੀਆਂ ਇਲਾਕੇ ਦੇ ਵਿੱਚ ਗੋਲੀ ਚੱਲੀ ਹੈ। ਗੋਲੀਆਂ ਚੱਲਣ ਦੇ ਨਾਲ ਇੱਕ ਲੇਡੀਜ਼ ਹੈ ਜਿਸ ਦਾ ਨਾਮ ਪੂਨਮ ਪਾਂਡੇ ਦੱਸਿਆ ਜਾ ਰਿਹਾ ਤੇ ਉਸ ਦੀ ਮੌਤ ਹੋ ਗਈ ਆ। ਸੋ ਜਿਹੜੇ ਨੇਬਰ ਨੇ ਉਸ ਇਲਾਕੇ ਦੇ, ਉਹ ਜਿਹੜੇ ਲੈ ਕੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਹਰਦੇਵ ਹੈ ਜੀ।
ਅੱਛਾ, ਤੇ ਕਿ- ਕਿੱਥੇ ਕਹਿੰਦੇ ਗੋਲੀਆਂ ਚੱਲੀਆਂ ਕੋਈ?
ਹਾਂਜੀ, ਗੋਲੀਆਂ ਚੱਲੀਆਂ ਜੀ, ਗੋਲੀਆਂ ਦੋ ਚੱਲੀਆਂ, ਗੋਲੀਆਂ ਨਹੀਂ ਚੱਲੀਆਂ, ਦੋ ਗੋਲੀਆਂ ਚੱਲੀਆਂ ਨੇ ਯਾਨੀ ਕਿ।
ਓਕੇ
ਆਪਣਾ ਇਦਾਂ ਸੀਗਾ, ਮੈਂ ਰੋਟੀ ਖਾਂਦਾ ਪਿਆ ਸੀਗਾ ਤੇ ਜਦ ਨੂੰ ਸਾਡੇ ਨਾਲ ਦੇ ਜਿਹੜੇ ਗੁਆਂਢੀ ਆ, ਉਹਨਾਂ ਨੇ ਕੁੰਡਾ ਖੜਕਾਇਆ ਤੇ ਮੇਰੇ ਮਿਸਿਸ ਗਏ, ਕਹਿੰਦੇ ਹਾਂਜੀ, ਕਹਿੰਦੇ ਭਾਜੀ ਕਿੱਥੇ ਆ?
ਠੀਕ ਹੈ। ਜੀ।
ਵੀ ਪਿੱਛੇ ਗੋਲੀ ਚੱਲ ਗਈ।
ਠੀਕ ਹੈ।
ਤੇ ਜਦੋਂ ਮੈਂ ਰੋ- ਰੋਟੀ ਖਾਂਦਾ ਪਿਆ ਸੀ, ਰੋਟੀ ਛੱਡ ਕੇ ਮੈਂ ਕਿਹਾ, ਜਦੋਂ ਮੈਂ ਭੱਜ ਕੇ ਗਿਆ ਤੇ ਲੇਡੀ ਨਾ ਫਰਸ਼ ਤੇ ਲੰਮੇ ਪਈ ਹੋਈ ਸੀ ਤੇ ਉਹਨਾਂ ਦੇ ਇੱਥੋਂ ਬਲੱਡ ਆ ਰਿਹਾ ਸੀ ਤੇ ਨੱਕ ਚੋਂ ਵੀ ਫਾਇਰ ਜਿਵੇਂ ਵੱਜਿਆ ਹੁੰਦਾ ਉਹਨਾਂ ਦੇ।
ਹਾਂ, ਓਕੇ।
ਤੇ ਜਾਨੂੰ ਮੈਂ ਦੋ ਕੁ ਤਿੰਨ ਮਜ਼ਦੂਰ ਸੀ, ਉਹਨਾਂ ਨੂੰ ਚੱਕ ਕੇ ਤੇ ਆਪਦੀ ਗੱਡੀ 'ਚ ਪਾ ਕੇ ਤੇ ਇੱਥੇ ਲੈ ਆਇਆ ਜਾਣੀ ਕਿ ਸਿਵਲ ਹਸਪੀਟਲ।
ਜੀ। ਜੀ।
ਤੇ ਰਸਤੇ 'ਚ ਮੈਂ ਉਹਨਾਂ ਨੂੰ ਪੁੱਛਿਆ ਸੀਗਾ, ਕਹਿੰਦੇ ਵੀ ਮਤਲਬ ਅਸੀਂ ਸੋਚਿਆ ਜਦੋਂ ਕੁੰਡਾ ਖੜਕਾਇਆ ਨਾ, ਅਸੀਂ ਸੋਚਿਆ ਵੀ ਕਿਤੇ ਕੋਈ ਪਾਪਾ ਆ ਗਏ।
ਜੀ।
ਜਦੋਂ ਦੇਖੇ ਕੋਈ ਅਣਜਾਣ ਜਿਹਾ ਮੁੰਡਾ ਸੀ, ਉਹਨੇ ਇੱਕ ਫਾਇਰ ਮੇਰੇ ਤੇ ਮਾਰਿਆ, ਕਹਿੰਦੀ ਮੈਂ ਪਰੇ ਹੋ ਗਈ, ਮੇਰੇ ਨਹੀਂ ਵੱਜਿਆ। ਫਿਰ ਦੂਜਾ ਫਾਇਰ, ਮੰਮੀ ਕਹਿੰਦੀ ਕੌਣ ਆ ਕੌਣ, ਤੇ ਮੰਮੀ ਦੇ ਉਹਨਾਂ ਨੇ ਫਾਇਰ ਮਾਰਿਆ। ਜਦੋਂ ਇੱਥੇ ਵੱਜੀ ਗੋਲੀ ਤੇ ਭਾਜੀ ਇੱਥੋਂ ਨਿਕਲੀ ਹੋਈ ਆ ਨੱਕ ਤੋਂ।
ਠੀਕ ਹੈ।
ਹਾਂਜੀ ਹਾਂਜੀ, ਡੈਥ ਹੋ ਗਈ ਭਾਜੀ।
ਤੇ ਉਹਨਾਂ ਨੂੰ ਡੈਥ ਹੋ ਗਈ? ਤੇ ਅ, ਕੋਈ ਪੁਰਾਣੀ ਰੰਜਿਸ਼ ਦੱਸਿਆ ਜਾ ਰਿਹਾ ਕੀ ਹੈ?
ਹਜੇ ਤਾਂ ਮਤਲਬ ਉਹਨਾਂ ਦੇ ਹਸਬੈਂਡ ਆ ਗਏ ਨੇ, ਉਹ ਦੱਸਦੇ ਆ ਹੁਣੇ ਵੀ।
ਠੀਕ ਹੈ। ਇਹ ਪਰਿਵਾਰ ਤਾਂ ਸਦਮੇ 'ਚ ਆ, ਉਹ ਵਿਚਾਰਾ ਬੋਲ ਨਹੀਂ ਪਾ ਰਿਹਾ, ਇਸ ਕਰਕੇ ਅਸੀਂ ਉਹਨਾਂ ਨੂੰ ਇਹ ਹਾਲਾਤਾਂ ਦੇ ਵਿੱਚ ਪੁੱਛਣਾ ਵੀ ਨਹੀਂ ਚਾਹੁੰਦੇ।
ਹਾਂਜੀ ਹਾਂਜੀ, ਪੁੱਛ ਨਾ ਪੁੱਛ ਵੀ ਨਹੀਂ ਸਕਦੇ।
ਚਲੋ ਤੁਸੀਂ ਪੜੋਸੀ ਹੋ ਤਾਂ ਕਰਕੇ ਤੁਹਾਨੂੰ ਪੁੱਛ ਰਿਹਾ ਕਿ
ਹਾਂ, ਮੈਂ ਪੁੱਛਿਆ, ਮੈਂ ਉਹਨਾਂ ਨੂੰ ਇੰਨਾ ਪੁੱਛਿਆ ਸੀ ਵੀ ਤੁਸੀਂ ਕਿੱਥੋਂ ਦੇ ਹੋ ਤੁਸੀਂ? ਕਹਿੰਦੇ ਅਸੀਂ ਯੂਪੀ ਦੇ ਆ। ਮੈਂ ਕਿਹਾ ਤੁਹਾਡੀ ਕੋਈ ਲਾਗ ਡਾਟ?
ਉਹ ਕੁਝ ਬੋਲਿਆ ਜਾਣੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਅ, ਇਹ ਇਹ ਇੱਥੇ ਕਿੰਨੀ ਦੇਰ ਤੋਂ ਰਹਿੰਦੇ ਸੀ ਮੁੰਡੀਆਂ ਇਲਾਕੇ ਦੇ ਵਿੱਚ?
ਇਹ ਦੋ ਕੁ ਤਿੰਨ ਸਾਲ ਤੋਂ।
ਕਿਸ ਚੀਜ਼ ਦਾ ਕੰਮ ਕਰਦੇ?
ਇਹ ਫੈਕਟਰੀ 'ਚ ਕੰਮ ਕਰਦਾ ਜੀ।
ਫੈਕਟਰੀ 'ਚ ਕੰਮ ਕਰਦਾ ਹੈ, ਇੰਨੀ ਲਾਗ ਡਾਟ ਕੀ ਗੋਲੀਆਂ ਚੱਲ ਮਾਰ ਕੇ ਮਾਰ ਦਿੱਤਾ ਗਿਆ ਜਨਾਨੀ ਨੂੰ?
ਭਾਜੀ, ਇਹੀ ਤਾਂ ਹੈਰਾਨੀ ਵਾਲੀ ਗੱਲ ਆ ਜੀ। ਹੁਣ ਮੇਰੇ ਦੋਵੇਂ ਬੱਚੇ ਬਾਹਰ ਆ, ਇੱਕ ਅਮਰੀਕਾ ਵਾ, ਇੱਕ ਇੰਗਲੈਂਡ ਆ। ਸਾਨੂੰ ਤਾਂ ਆਪ ਨੂੰ ਡਰ ਲੱਗਦਾ ਕਿ ਉਹ ਅਸੀਂ ਚੱਲ ਜਾਣਾ ਕੰਮਾਂ ਕਾਰਾਂ ਤੇ, ਪਿੱਛੋਂ ਵਾਈਫ ਉਸੇ ਮਹੱਲਾ, ਉਹੀ ਮਹੱਲਾ ਸਾਡਾ ਤਾਂ ਉਹੀ ਆ ਜੀ। ਬੇਟਾ ਮੇਰਾ ਇੱਕ ਅਮਰੀਕਾ, ਇੱਕ ਇੰਗਲੈਂਡ ਆ ਜੀ।
ਕਿੰਨੇ ਬੱਚੇ ਨੇ ਇਹਨਾਂ ਦੇ ਜਿਨ੍ਹਾਂ ਦੀ ਡੈਥ ਹੋਈ ਹੈ?
ਇਹਨਾਂ ਦੇ ਮੇਰੇ ਖਿਆਲ ਦੋ ਬੱਚੇ ਆ, ਇੱਕ ਗੁੱਡੀ ਆ, ਇੱਕ ਬੇਟਾ ਵਾ ਇਹਨਾਂ ਦਾ।
ਠੀਕ ਹੈ।
ਹਾਂਜੀ ਹਾਂਜੀ।
ਤੇ ਪੁਲਿਸ ਆਈ ਮੌਕੇ ਤੇ?
ਪੁਲਿਸ ਮੌਕੇ ਤੇ ਮੈਂ ਫੋਨ ਕਰਤਾ ਸੀਗਾ, ਕਿਉਂਕਿ ਭਾਜੀ ਅਚਾਨਕ ਪੁਲਿਸ ਵੀ ਕਿਵੇਂ ਆ ਜੀ।
ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ?
ਥਾਣਾ ਮੁੰਡੀਆ ਚੌਂਕੀ ਪੈਂਦੀ, ਜਮਾਲਪੁਰ ਥਾਣਾ ਪੈਂਦਾ ਜੀ।
ਠੀਕ ਹੈ, ਮੌਕੇ ਤੇ ਪੁਲਿਸ ਪਹੁੰਚੀ?
ਹਾਂਜੀ ਹਾਂਜੀ ਜੀ, ਪਹੁੰਚ ਗਈ ਜੀ, ਪਹੁੰਚ ਪਹੁੰਚ ਗਈ ਸੀ, ਪਹੁੰਚ ਗਈ ਸੀ।
ਠੀਕ ਹੈ। ਤੇ ਕੋਈ ਉੱਥੇ ਇਲਾਕੇ 'ਚ ਜਿੱਥੇ ਇਹ ਘਟਨਾ ਵਾਪਰੀ ਹੈ, ਉੱਥੇ ਕੋਈ ਸੀਸੀਟੀਵੀ ਵਗੈਰਾ ਲੱਗੀ?
ਬਹੁਤ ਲੱਗੇ ਜੀ ਸੀਸੀਟੀਵੀ ਕੈਮਰੇ, ਬਹੁਤ ਲੱਗੇ।
ਤੇ ਕੋਈ ਆਈਡੀਆ ਹੈ ਕੋਈ ਕਿ- ਕਿੰਨੇ ਕੁ ਬੰਦੇ ਆਏ ਸੀ, ਕਾਹਦੇ ਚ ਆਏ ਸੀਗੇ?
ਫਿਲਹਾਲ ਤਾਂ ਉਹਨਾਂ ਦੇ ਘਰ ਇੱਕੋ ਹੀ ਆਇਆ ਭਾਜੀ।
ਜੀ।
ਹਾਂਜੀ ਹਾਂਜੀ, ਇੱਕੋ ਹੀ ਆਇਆ।
ਕੋਈ ਅ, ਅ, ਮਤਲਬ ਨਾਕਾ ਅ, ਮੂੰਹ ਤੇ ਨਕਾਬ ਬੰਨੇ ਹੋਏ ਸੀ ਜਾਂ ਮੋਟਰਸਾਈਕਲਾਂ ਤੇ ਸੀ? ਐਦਾਂ ਅੱਛਾ, ਕਿੰਨੇ ਜਣੇ ਸੀ?
ਮੂੰਹ ਤੇ ਨਕਾਬ ਪਾਇਆ ਸੀ ਕਹਿੰਦੇ। ਹਾਂਜੀ, ਇੱਕ ਜਿਹੜਾ ਘਰ ਦੇ ਅੰਦਰ ਐਂਟਰ ਹੋਇਆ ਇਕੱਲਾ ਹੀ ਸੀ ਉਹ।
ਠੀਕ ਹੈ। ਹੁਣ ਇਲਾਕਾ ਦੇ ਵਿੱਚ ਮਾਹੌਲ ਕਿਹੋ ਜਿਹਾ?
ਹਾਂਜੀ ਹਾਂਜੀ। ਪੂਰਾ ਮਹੱਲਾ ਭਰ ਗਿਆ ਭਾਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਜਿਹਨੂੰ ਜਿਹਨੂੰ ਵੀ ਪਤਾ ਲੱਗਦਾ ਆਪਣੇ ਕੰਮਾਂ ਕਾਰਾਂ ਤੋਂ, ਉਸ ਮਹੱਲੇ ਵਾਲੇ ਸਾਰੇ ਪਹੁੰਚ ਗਏ।
ਡਰ ਵੀ ਲੱਗ ਰਿਹਾ? ਡਰ ਵੀ ਲੱਗ ਰਿਹਾ?
ਡਰ ਤਾਂ ਭਾਜੀ ਲੱਗਦਾ ਹੀ। ਹੁਣ ਅਸੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਬੱਚੇ, ਇੱਕ ਬੇਟਾ ਮੇਰਾ ਅਮਰੀਕਾ ਵਾ, ਇੱਕ ਇੰਗਲੈਂਡ ਆ। ਠੀਕ ਆ ਜੀ, ਘਰੇ ਲੇਡੀਜ਼ ਇਕੱਲੀ ਰਹਿੰਦੀ ਆ। ਆ ਸ਼ਰੇਆਮ ਵਾਰਦਾਤ ਹੋ ਗਈ ਭਾਜੀ।
ਜੀ।
ਤੇ ਸ- ਬੱਚਾ ਤਾਂ ਸੋਚਦਾ ਹੀ ਆ ਨਾ, ਵਾਈਫ ਵੀ ਹੁਣ ਡਰ ਕੇ ਕਹੂਗੀ ਯਾਰ, ਜਿੱਥੇ ਅਸੀਂ ਗਿਆਰਾਂ ਬਾਰਾਂ ਵਜੇ ਘਰ ਤੋਂ ਨਿਕਲਦੇ ਆ, ਠੀਕ ਆ ਜੀ, ਪ੍ਰਾਪਰਟੀ ਦਾ ਕੰਮ ਆਪਣਾ, ਉਹ ਕਹਿਣਗੇ ਘਰ ਹੀ ਬਹਿ ਜਾਓ, ਆਪਾਂ ਹੁਣ ਕੀ ਲੈਣਾ, ਬਹੁਤ ਕਮਾਈਆਂ ਕਰ ਲਈਆਂ, ਛੱਡੋ ਪਰ।
ਜੀ। ਮੰਗ ਕੀ ਹੈ, ਮੰਗ ਕੀ ਹੈ ਪ੍ਰਸ਼ਾਸਨ?
ਮੰਗ ਤਾਂ ਇਹੀ ਆ ਜੀ, ਮਤਲਬ ਸਾਰਾ ਕੁਝ ਪਤਾ ਹੀ ਆ ਭਾਜੀ ਕੀ ਹੋਇਆ ਕੀ ਨਹੀਂ ਉੱਥੇ। ਮੰਗ ਕੀ ਕਾਹਦੀ ਕਰੀਏ, ਰੋਜ਼ ਤਾਂ ਖਬਰਾਂ ਆਉਂਦੀਆਂ ਨੇ ਅਖਬਾਰਾਂ 'ਚ, ਉਹਨੂੰ ਉਹਦਾ ਮਰਡਰ ਕਰਤਾ ਉਹਦਾ, ਜਿਹੜੇ ਸਹੀ ਬੰਦੇ ਉਹਨਾਂ ਨੂੰ ਲਾਇਸੈਂਸ ਨਹੀਂ ਦਿੰਦੇ, ਆਹ ਚੱਕੀ ਫਿਰਦੇ ਆ, ਗੈਂਗਸਟਰ ਚੱਕੀ ਫਿਰਦੇ ਆ। ਹੁਣ ਸਾਡੇ ਵਰਗਾ ਕਹਦੇ ਭਾਜੀ ਸਾਨੂੰ ਲਾਇਸੈਂਸ ਦੇ ਦਿਓ ਜੀ, ਨਹੀਂ ਦੇਣਾ।
ਬਿਲਕੁਲ ਜੀ, ਅਹ, ਮਹਿਲਾ ਦਾ ਜਿਹੜਾ ਸ਼ਵ ਹੈ ਉਸ ਨੂੰ ਅਹ, ਮੋਰਚਰੀ ਦੇ ਵਿੱਚ ਹਾਲ ਦੀ ਫਿਲਹਾਲ ਲੈ ਕੇ ਜਾਇਆ ਜਾ ਰਿਹਾ ਹੈ, ਪਰ ਪਰਿਵਾਰ ਹੈ ਜਿਹੜਾ ਸਦਮੇ ਦੇ ਵਿੱਚ ਹੈ, ਕੁਝ ਵੀ ਹਜੇ ਨਹੀਂ ਬੋਲ ਪਾ ਰਿਹਾ। ਪਰ ਵੱਡੀ ਗੱਲ ਹੈ, Ludhiana ਦੇ ਮੁੰਡੀਆਂ ਇਲਾਕੇ ਦੇ ਵਿੱਚ ਜੀਟੀਬੀ ਮਾਰਕੀਟ ਹੈ, ਉਸ ਦੇ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਮਹਿਲਾ ਜਿਸ ਦਾ ਨਾਮ ਪੂਨਮ ਪਾਂਡੇ ਦੱਸਿਆ ਜਾ ਰਿਹਾ, ਉਸ ਦੀ ਮੌਤ ਹੋ ਗਈ ਹੈ। ਸੋ ਅ, ਪੁਲਿਸ ਨੇ ਹਾਲ ਦੀ ਫਿਲਹਾਲ ਮੌਕੇ ਤੇ ਪਹੁੰਚ ਕੇ ਛਾਣਬੀਣ ਸ਼ੁਰੂ ਕਰਤੀ ਹੈ, ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰਤੀ ਹੈ ਕਿ ਜਾਂਚ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਕਿਉਂਕਿ ਪੁਰਾਣੀ ਰੰਜਿਸ਼ ਵੀ ਕਿਤੇ ਨਾ ਕਿਤੇ ਕਿਹਾ ਜਾ ਰਿਹਾ। ਸੋ ਅ, ਹੋਰ ਵੀ ਕੀ ਇਸ ਦੇ ਵਿੱਚ ਅ, ਨਿਕਲ ਕੇ ਸਾਹਮਣੇ ਆਉਂਦਾ, ਆਉਣ ਵਾਲਾ ਸਮਾਂ ਦੱਸੂਗਾ। Ludhiana ਤੋਂ Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।